ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਸੋ ਬੁਲਟਨ ਦੀ ਸ਼ੁਰੂਆਤ ਕਰਾਂਗੇ ਇਸ ਵੇਲੇ ਦੀ ਬ੍ਰੇਕਿੰਗ ਦੇ ਨਾਲ। ਸੋ ਪੰਜਾਬ ਪੁਲਿਸ ਨੂੰ ਮਿਲੀ ਹੈ ਧਮਕੀ ਭਰੀ ਮੇਲ, ਬੱਚਿਆਂ ਦੇ ਮਾਪਿਆਂ ਨੂੰ ਦਿੱਤੀ ਹੈ ਸਲਾਹ, ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਸ਼ਾਮਿਲ ਨਾ ਹੋਣ ਬੱਚੇ। SFJ ਦੇ ਵੱਲੋਂ ਮਿਲੀ ਹੈ ਧਮਕੀ, ਗਣਤੰਤਰ ਦਿਵਸ ਤੇ CM Bhagwant mann ਦੇ ਵੱਲੋਂ ਕਰਨੀ ਹੈ ਸ਼ਿਰਕਤ ਤੇ ਪਟਿਆਲਾ ਦੇ ਵਿੱਚ ਗਣਤੰਤਰ ਦਿਹਾੜੇ ਤੇ CM ਮਾਨ ਸ਼ਿਰਕਤ ਕਰਨਗੇ, ਜਿੱਥੇ ਕਿ ਉਹਨਾਂ ਵੱਲੋਂ ਝੰਡਾ ਲਹਿਰਾਇਆ ਜਾਵੇਗਾ। ਪਰ ਇਹ ਧਮਕੀ ਮਿਲੀ ਹੈ ਪੰਜਾਬ ਪੁਲਿਸ ਨੂੰ SFJ ਦੇ ਵੱਲੋਂ, ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਇਹ ਧਮਕੀ ਮਿਲੀ ਹੈ। ਗਣਤੰਤਰ ਦਿਵਸ ਤੇ CM Bhagwant mann ਦੇ ਵੱਲੋਂ ਸ਼ਿਰਕਤ ਕਰਨੀ ਹੈ, ਝੰਡਾ ਫਹਿਰਾਇਆ ਜਾਣਾ ਹੈ, ਜਿਸ ਤੇ ਇਹ ਧਮਕੀ ਮਿਲੀ ਹੈ ਪੰਜਾਬ ਪੁਲਿਸ ਨੂੰ। ਤੇ ਬੱਚਿਆਂ ਦੇ ਮਾਪਿਆਂ ਨੂੰ ਵੀ ਇਸ ਧਮਕੀ ਦੇ ਵਿੱਚ ਸਲਾਹ ਦਿੱਤੀ ਗਈ ਹੈ ਕਿ ਇਸ ਗਣਤੰਤਰ ਦਿਵਸ ਦੇ ਮੌਕੇ ਤੇ ਸ਼ਾਮਿਲ ਨਾ ਹੋਣ। ਸੋ ਬੱਚਿਆਂ ਦੇ ਮਾਪਿਆਂ ਨੂੰ ਵੀ ਸਲਾਹ, ਪੰਜਾਬ ਪੁਲਿਸ ਨੂੰ ਧਮਕੀ ਮਿਲੀ ਹੈ, ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਨਾ ਸ਼ਾਮਿਲ ਹੋਣ ਬੱਚੇ। ਸੋ SFJ ਦੇ ਵੱਲੋਂ ਇਹ ਧਮਕੀ ਮਿਲੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ SFJ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਧਮਕੀਆਂ ਜਿਹੜੇ ਕਿ ਦਿੱਤੀਆਂ ਜਾਂਦੀਆਂ ਨੇ, ਤੇ ਇਸ ਵਾਰ ਫਿਰ ਤੋਂ ਜਿਹੜੀ ਕਿ ਗਣਤੰਤਰ ਦਿਵਸ ਤੇ CM Bhagwant mann ਦੇ ਵੱਲੋਂ ਸ਼ਿਰਕਤ ਕਰਨੀ ਹੈ, ਝੰਡਾ ਫਹਿਰਾਇਆ ਜਾਣਾ ਹੈ ਤੇ ਇਹ ਧਮਕੀ ਮਿਲੀ ਹੈ ਪੰਜਾਬ ਪੁਲਿਸ ਨੂੰ, ਧਮਕੀ ਭਰੀ ਮੇਲ ਜਿਹੜੀ ਕਿ ਮਿਲੀ ਹੈ। ਸੋ ਇਸੇ ਖਬਰ ਤੇ ਪਟਿਆਲਾ ਤੋਂ ਹਰਿੰਦਰ ਰਿੰਕੀ ਸਾਡੇ ਨਾਲ ਜੁੜ ਚੁੱਕੇ ਨੇ। ਸੋ ਹਰਿੰਦਰ, ਇਹ ਧਮਕੀ ਮਿਲੀ ਹੈ ਪੰਜਾਬ ਪੁਲਿਸ ਨੂੰ, ਬੱਚਿਆਂ ਦੇ ਮਾਪਿਆਂ ਨੂੰ ਵੀ ਸਲਾਹ ਦਿੱਤੀ ਗਈ ਹੈ ਕਿ ਬੱਚੇ ਸ਼ਾਮਿਲ ਨਾ ਹੋਣ ਪਰੇਡ ਦੇ ਵਿੱਚ। ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਧਮਕੀਆਂ ਮਿਲੀਆਂ ਸਨ, ਕੀ ਕੁਝ ਹੋਰ ਜਾਣਕਾਰੀ ਮਿਲ ਪਾਈ ਹੈ?
ਜੀ ਬਿਲਕੁਲ, ਦੇਖੀਏ ਇਸ ਤੋਂ ਪਹਿਲਾਂ ਵੀ ਜਿਹੜੀ ਹੈ ਧਮਕੀ ਦਿੱਤੀ ਗਈ ਸੀਗੀ। ਅੱਜ ਜਿਹੜੀ ਹੈ ਪਟਿਆਲਾ ਦੇ ਵਿੱਚ ਵੀ ਇੱਕ ਮੇਲ ਆਉਂਦੀ ਹੈ, ਜਿਸ ਦੇ ਵਿੱਚ ਜਿਹੜਾ ਹੈਗਾ ਮੁੱਖ ਮੰਤਰੀ ਜਿਹੜਾ ਕੱਲ ਜਿਹੜਾ ਪਟਿਆਲਾ ਦੇ ਵਿੱਚ ਜਿਹੜਾ ਗਣਤੰਤਰ ਦਿਵਸ ਦੇ ਵਿੱਚ ਸ਼ਾਮਲ ਹੋਣਾ ਸੀਗਾ, ਉਸ ਦੇ ਵਿੱਚ ਵੀ ਜਿਹੜਾ ਦੱਸਿਆ ਗਿਆ ਜਿਹੜੇ ਸਕੂਲ ਦੇ ਬੱਚੇ ਜਾਂ ਕਾਲਜ ਦੇ ਬੱਚੇ ਇਸ ਦੇ ਵਿੱਚ ਹਿੱਸਾ ਲੈ ਰਹੇ ਉਹ ਹਿੱਸਾ ਨਾ ਲੈਣ।
ਜੀ
ਔਰ ਉਸ ਤੋਂ ਇਲਾਵਾ ਜਿਹੜਾ ਹੈਗਾ ਇਹ ਵੀ ਦੱਸਿਆ ਗਿਆ ਮੇਲ ਦੇ ਵਿੱਚ ਜਿਹੜਾ ਕੱਲ ਦੇ ਦਿਨ ਜਿਹੜਾ ਪੂਰਾ ਪਟਿਆਲੇ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਖਾਲਿਸਤਾਨ ਦੇ ਜਿਹੜੇ ਜਿੰਦਾਬਾਦ ਪਰਚੇ ਵੀ ਜਿਹੜੇ ਆ ਉਹ ਵੰਡੇ ਜਾਣਗੇ, ਜਿਸ ਨੂੰ ਲੈ ਕੇ ਜਿਹੜੀ ਹੈ ਪਟਿਆਲਾ ਪੁਲਿਸ ਜਿਹੜੀ ਹੈਗੀ ਆ ਕਾਫੀ ਜਿਹੜੀ ਤਾਦਾਦ ਦੇ ਵਿੱਚ ਹੋਰ ਵਧਾ ਦਿੱਤੀ ਗਈ ਹੈ। ਔਰ ਥੋੜੀ ਦੇਰ ਦੇ ਵਿੱਚ ਜਿਹੜਾ ਹੈਗਾ ਪਟਿਆਲਾ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੀ ਹੈ ਜਿਹੜਾ ਪ੍ਰੈਸ ਕਾਨਫਰੰਸ ਕਰ ਰਹੇ, ਔਰ ਹੋਰ ਵੀ ਜਿਹੜੇ ਇੱਥੇ ਥੋੜੀ ਦੇਰ ਤੱਕ ਖੁਲਾਸੇ ਹੋ ਸਕਦੇ ਹੈ। ਜੀ ਪਰਮ।
ਜੀ ਬਿਲਕੁਲ, ਹੁਣ ਜਿਹੜੀ ਕਿ ਧਮਕੀ ਮਿਲੀ ਹੈ, ਹਾਲਾਂਕਿ ਪਟਿਆਲਾ ਦੇ ਵਿੱਚ ਗਣਤੰਤਰ ਦਿਵਸ ਦੇ ਮੌਕੇ ਤੇ ਸ਼ਾਮਿਲ ਹੋਣਾ CM Bhagwant mann ਦੇ ਵੱਲੋਂ, ਹਾਲਾਂਕਿ ਜਿਹੜੀ ਕਿ ਸੁਰੱਖਿਆ ਕੀਤੀ ਕੀਤੀ ਗਈ ਹੈ, ਕੜੀ ਸੁਰੱਖਿਆ, ਪਰ ਫਿਰ ਵੀ ਜਿਹੜੀ ਕਿ ਧਮਕੀ ਮਿਲੀ ਹੈ, ਬੇਧੜਕ ਧਮਕੀ ਮਿਲੀ ਹੈ। ਫਿਲਹਾਲ ਹੁਣ ਕਿਸ ਤਰੀਕੇ ਨਾਲ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇਗੀ?
ਦੇਖੋ, ਜਿਹੜਾ ਪਟਿਆਲਾ ਪੁਲਿਸ ਨੂੰ ਜਿਹੜੀ ਆ ਧਮਕੀ ਭਰੀ ਜਿਹੜੀ ਮੇਲ ਆਈ ਆ, ਉਸ ਤੋਂ ਬਾਅਦ ਜਿਹੜੀ ਆ ਪਟਿਆਲਾ ਪੁਲਿਸ ਜਿਹੜੀ ਆ ਕਾਫੀ ਸਤਰਕ ਜਿਹੜੀ ਆ ਉਹ ਹੋ ਚੁੱਕੀ ਆ।
ਜੀ
ਉਸ ਤੋਂ ਜਿਹੜੀ ਪਟਿਆਲਾ ਜਿਹੜੀ ਕੱਲ ਦੇ ਪ੍ਰੋਗਰਾਮ ਨੂੰ ਲੈ ਕੇ ਹੋਰ ਜਿਹੜੀ ਹੈ ਪਟਿਆਲਾ ਵੱਲੋਂ ਸੁਰੱਖਿਆ ਜਿਹੜੀ ਹੈ ਵਧਾ ਦਿੱਤੀ ਗਈ ਹੈ। ਔਰ ਕੁਝ ਹੀ ਦੇਰ ਦੇ ਵਿੱਚ ਜਿਹੜਾ ਹੈਗਾ ਡੀਆਈਜੀ ਪਟਿਆਲਾ ਮੀਡੀਆ ਦੇ ਨਾਲ ਗੱਲਬਾਤ ਵੀ ਕਰਨਗੇ ਔਰ ਕਿਸ ਤਰ੍ਹਾਂ ਦੇ ਜਿਹੜੇ ਹੋਰ ਖੁਲਾਸੇ ਹੋ ਸਕਦੇ ਆ ਔਰ ਕੁਝ ਦੇਰ 'ਚ ਹੋਰ ਪਤਾ ਲੱਗ ਜਾਏਗਾ।
ਜੀ
ਜੀ ਪਰਮ।
ਜੀ ਜੀ ਹਰਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।